ਤਰ ਜੀ ਅਰੇ ਇਕ ਟੇਕ ਤੂੰ ਲਾਹ ਬੜਾ ਨੀ ਆਸ ਨਾਨਕ ਨਾਮ ਧਿਆਈ ਐ ਕਾਰਜ ਆਵੈ ਰਾਸ ਭਾਵੇਂ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ ਜਿਨ ਅਪਾਈ ਮੇਦਣੀ ਨਾਨਕ ਸੋ ਪ੍ਰਭ ਜਾਪ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਿਲਾ ਪੰਜਵਾ ਜਿਸ ਕਾ ਤਨ ਮਨ ਧਨ ਸਭ ਤਿਸ ਕਾ सोई सुगड़ सजानी तीन ही सुनिया दुख सुख मेरा तो विदनी की खटानी जी की एक ही पहमानी अवर जतन कर रहे बहु तेरे तिन तिल नहीं कीमत जानी ਜੀ ਕੀ ਏਕ ਹੀ ਪਹਿਮਾਨੀ ਅਵਰ ਜਤਨ ਕਰ ਰਹੇ ਬਹੁ ਤੇਰੇ ਤਿੰਨ ਤਿਲ ਨਹੀਂ ਕੀਮਤ ਜਾਣੀ ਰਹਾਓ ਅਮਰਤ ਨਾਮ ਨਰਮੋਲਕ ਹੀਰਾ ਗੁਰ ਦੀ ਨੋ ਮੰ ਧਾਨੀ ਡੇਗੇ ਨਾ ਡੋਲੇ ਦਿਰਢ ਕਰ ਰਹਿਓ ਪੂਰਨ ਹੋਏ ਤ੍ਰਿਪਤਾਣੇ ਹੋਏ ਜੋ ਵੀਜ ਹਮ ਤੁਮਕੋਸ ਹੋਤੇ ਤਿੰਨ ਕੀ ਬਾਤ ਬੁਲਾਨੀ ਅਲੰਕਾਰ ਮਿਲ ਥਲੀ ਹੋਈ ਹੈ ਤਾਂਤੇ ਕਣਕ ਵਖਾਨੀ ਪ੍ਰਗਟਿਓ ਜੋਤ ਸਹਜ ਸੁਖ ਸੋਬਾ ਬਾਜੇ ਅਨਹਤ ਬਾਣੀ ਕਹੋ ਨਾਨਕ ਨਹਿ ਚਲ ਘਰ ਬਾਦਿਓ ਗੁਰ ਕੀਓ ਬੰਧਾਣੀ ਪ੍ਰਗਟਿਓ ਜੋਤ ਸਹਜ ਸੁਖ ਸੋਭਾ ਬਾਜੇ ਅਨਹਤ ਬਾਣੀ ਕਹੋ ਨਾਨਕ ਨਹਿ ਚਲ ਘਰ ਬਾਦਿਓ ਗੁਰ ਕੀ ਓ ਬੰਧਨੀ ਇਸ ਹੁਕਮਨਾਮਾ ਸਾਹਿਬ ਦੇ ਵਿੱਚ ਗੁਰੂ ਅਰਜਨ ਸਾਹਿਬ ਪ੍ਰਮਾਨ ਕਰਦੇ ਹਨ हे ਭਾਈ ਜਿਸ ਪ੍ਰਭੂ ਦਾ ਦਿੱਤਾ ਹੋਇਆ ਇਹ ਸਰੀਰ ਤੇ ਮਨ ਹੈ ਇਹ ਸਾਰਾ ਧਨ ਪਦਾਰਥ ਵੀ ਉਸੇ ਦਾ ਦਿੱਤਾ ਹੋਇਆ ਹੈ ਉਹੀ ਸੂਚਜਾ ਹੈ ਤੇ ਸਿਆਣਾ ਹੈ ਅਸਾਂ ਜੀਵਾਂ ਦਾ ਦੁੱਖ ਸੁੱਖ ਸਦਾ ਉਸ ਪ੍ਰਮਾਤਮਾ ਨੇ ਹੀ ਸੁਣਿਆ ਹੈ ਜਦੋਂ ਉਹ ਸਾਡੀ ਅਰਦਾਸ ਅਰਜ਼ੋਈ ਸੁਣਦਾ ਹੈ ਤਦੋਂ ਸਾਡੀ ਹਾਲਤ ਚੰਗੀ ਬਣ ਜਾਂਦੀ ਹੈ ਏ ਭਾਈ ਜਿੰਦ ਦੀ ਅਰਦਾਸ ਇੱਕ ਪ੍ਰਮਾਤਮਾ ਦੇ ਕੋਲ ਹੀ ਮੰਨੀ ਜਾਂਦੀ ਹੈ ਪ੍ਰਮਾਤਮਾ ਦੇ ਆਸਰੇ ਤੋਂ ਬਿਨਾਂ ਲੋਕ ਹੋਰ ਬਥੇਰੇ ਯਤਨ ਕਰਕੇ ਥੱਕ ਜਾਂਦੇ ਹਨ ਉਨਾਂ ਯਤਨਾਂ ਦਾ ਮੁੱਲ ਇੱਕ ਤਿਲ ਜਿਤਨਾ ਵੀ ਨਹੀਂ ਸਮਝਿਆ ਜਾਂਦਾ ਰਹਾਓ ਏ ਭਾਈ ਪਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ ਨਾਮ ਇੱਕ ਐਸਾ ਹੀਰਾ ਹੈ ਜਿਹੜਾ ਕਿਸੇ ਮੁੱਲ ਤੋਂ ਨਹੀਂ ਮਿਲ ਸਕਦਾ ਗੁਰੂ ਨੇ ਇਹ ਨਾਮ ਮੰਤਰ ਜਿਸ ਮਨੁੱਖ ਨੂੰ ਦੇ ਦਿੰਦਾ ਉਹ ਮਨੁੱਖ ਬਕਾਰਾਂ ਵਿੱਚ ਡਿੱਗਦਾ ਨਹੀਂ ਡੋਲਦਾ ਨਹੀਂ ਉਹ ਮਨੁੱਖ ਪੱਕੇ ਇਰਾਦੇ ਵਾਲਾ ਬਣ ਜਾਂਦਾ ਹੈ। ਉਹ ਮੁਕੰਮਲ ਤੌਰ ਤੇ ਮਾਇਆ ਵੱਲੋਂ ਸੰਤੋਖੀ ਰਹਿੰਦਾ ਹੈ। हे ਭਾਈ ਜਿਸ ਮਨੁੱਖ ਨੂੰ ਗੁਰੂ ਪਾਸੋਂ ਨਾਮ ਹੀਰਾ ਮਿਲ ਜਾਂਦਾ ਹੈ ਉਸ ਦੇ ਅੰਦਰੋਂ ਉਹਨਾਂ ਮੇਰ-ਤੇਰ ਵਾਲੇ ਸਾਰੇ ਵਿਤਕਰਿਆਂ ਦੀ ਗੱਲ ਮੁੱਕ ਜਾਂਦੀ ਹੈ ਜੋ ਜਗਤ ਵਿੱਚ ਬੜੇ ਪ੍ਰਭਲ ਹਨ। ਉਸ ਮਨੁੱਖ ਨੂੰ ਹਰ ਪਾਸੇ ਪ੍ਰਮਾਤਮਾ ਹੀ ਈਓਂ ਦਿਸਦਾ ਹੈ। ਜਿਵੇਂ अनेका ਗਹਿਣੇ ਮਿਲ ਕੇ ਗਾਲੇ ਜਾ ਕੇ ਰੈਣੀ ਬਣ ਜਾਂਦੀ ਹੈ ਤੇ ਉਸ ਢੇਲੀ ਤੋਂ ਸੋਨਾ ਹੀ ਖਬਾਉਂਦੀ ਹੈ। हे ਭਾਈ ਜਿਸ ਮਨੁੱਖ ਦੇ ਅੰਦਰ ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦੀ ਜੋਤ ਦਾ ਪ੍ਰਕਾਸ਼ ਹੋ ਜਾਂਦਾ ਹੈ ਉਸ ਦੇ ਅੰਦਰ ਆਤਮਿਕ ਅਡੋਲਤਾ ਦੇ ਆਨੰਦ ਪੈਦਾ ਹੋ ਜਾਂਦੇ ਹਨ। ਉਸ ਨੂੰ ਹਰ ਥਾਂ ਸ਼ੋਭਾ ਮਿਲਦੀ ਹੈ। ਉਸ ਦੇ ਹਿਰਦੇ ਵਿੱਚ ਸਿੱਖ ਸਲਾਹ ਦੀ ਬਾਣੀ ਇੱਕ ਰਸ ਬਾਜੇ ਵਜਦੇ ਰਹਿੰਦੇ ਹਨ اے ਨਾਨਕ ਗੁਰੂ ਨੇ ਜਿਸ ਮਨੁੱਖ ਵਾਸਤੇ ਇਹ ਪ੍ਰਵੰਧ ਕਰ ਦਿੱਤਾ ਉਹ ਮਨੁੱਖ ਸਦਾ ਲਈ ਪ੍ਰਭੂ ਚਰਣਾ ਵਿੱਚ ਟਿਕਾਣਾ ਪ੍ਰਾਪਤ ਕਰ ਲੈਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ